ਜੱਟੀ ਦਾ ਨਵਾਂ ਪੰਗਾ ਪੈ ਗਿਆ, ਨਿਹੰਗ ਸਿੰਘਾਂ ਦੇ ਨਾਲ ਪੰਗਾ ਪਿਆ। ਇਸ ਤੋਂ ਪਹਿਲਾਂ ਵੀ ਇਸ ਦਾ ਪੰਗਾ ਪਿਆ ਸੀ, ਪਰ ਇਹ ਬਾਜ ਨਹੀਂ ਆਈ ਤੇ ਹੁਣ ਗੱਲ ਇੱਥੋਂ ਤੱਕਰ ਹੋ ਗਈ ਆ, ਉਸਦੇ ਘਰ ਵਾਲੇ ਦੇ ਨਾਲ ਸਿੱਧਾ ਪੰਗਾ ਪੈ ਗਿਆ। ਇਹ ਤੁਹਾਨੂੰ ਦੱਸ ਦਿੰਨੇ ਆ, preetjatti ਕਾਫੀ ਵਿਵਾਦਾਂ ਦੇ ਵਿੱਚ ਰਹਿੰਦੀ ਆ। ਵਿਆਹ ਤੋਂ ਬਾਅਦ ਉਸਨੇ ਕਈ ਅਜਿਹੀਆਂ ਵੀਡੀਓ ਬਣਾਈਆਂ ਸੀ ਜਿਸ ਕਰਕੇ ਉਹ ਵਿਵਾਦਾਂ ਦੇ ਵਿੱਚ ਘਿਰ ਗਈ ਸੀ। ਤੇ amritpalsinghmehron, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਉਹ ਜਿਹੜੀਆਂ ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ, ਖਾਸ ਕਰਕੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਂਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਪੰਗਾ ਪਿਆ ਹੀ ਰਹਿੰਦਾ, ਭਾਵੇਂ ਉਹ ਪ੍ਰੋਡਿਊਸਰ ਡੀ ਐਕਸ ਐਕਸ ਹੋਵੇ। ਉਹਨਾਂ ਦੇ ਪਿੰਡ ਜਾ ਕੇ ਕਿਵੇਂ ਕੁੱਟਮਾਰ ਕੀਤੀ ਸੀ ਪ੍ਰੋਡਿਊਸਰ ਦੀ, ਤੇ ਉਸ ਤੋਂ ਬਾਅਦ ਹੁਣ preetjatti ਦੇ ਘਰ ਵਾਲੇ ਦੇ ਨਾਲ ਪੰਗਾ ਪੈ ਗਿਆ। ਗੱਲ ਇਹ ਹੋਈ ਹੈ ਕਿ amritpalsinghmehron ਨੇ ਕਿਹਾ ਸੀ ਕਿ ਤੁਸੀਂ ਜਿਹੜੇ ਪੰਡਤ ਜਾਂ ਫਿਰ ਜਿਹੜੇ ਬਾਬੇ ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ, ਉਹਨਾਂ ਦੀ ਮਸ਼ਹੂਰੀ ਨਾ ਕਰੋ। ਪਰ preetjatti ਨੇ ਲਾਈਵ ਆ ਕੇ ਕਾਫੀ ਅਵਾ ਤਵਾ ਬੋਲਿਆ। ਉਸ ਤੋਂ ਬਾਅਦ ਘਰ ਵਾਲੇ ਨੇ ਵੀ ਕਾਫੀ ਕੁਛ ਕਿਹਾ ਤੇ ਫੇਰ ਪੰਗਾ ਸਿੱਧਾ ਉਸਦੇ ਘਰ ਵਾਲੇ ਨਾਲ ਪੈ ਗਿਆ। ਜਦੋਂ ਪਿੰਡ ਤੋਂ ਬਾਹਰ ਆਇਆ ਤੇ preetjatti ਨੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਗਈ। ਘਰ ਤੋਂ ਬਾਹਰ ਜਾ ਰਿਹਾ ਸੀ ਉਹ ਕੰਮਕਾਰ ਦੇ ਲਈ ਤੇ preetjatti ਲਾਈਵ ਹੋ ਗਈ। ਬਾਅਦ ਦੇ ਵਿੱਚ ਨਿਹੰਗ ਸਿੰਘਾਂ ਨਾਲ ਪੰਗਾ ਪੈਣ ਤੋਂ ਬਾਅਦ ਉਹ ਘਰ ਵਾਪਸ ਚਲਾ ਗਿਆ।